ਇਹ ਮੰਨਦੀ ਆ, ਹੁਣ ਮੈਂ ਬਹੁਤ ਸਟਰੋਂਗਲੀ ਮੰਨਦੀ ਆ ਕਿ ਹਰ ਚੀਜ਼ ਦਾ ਵਕਤ ਹੈ। ਤੇ ਉਹਨੇ ਇਹੀ ਚੀਜ਼ ਦੱਸਿਆ ਕਿ ਹਜੇ ਵਕਤ ਨਹੀਂ ਹੈ, ਜਦੋਂ ਵਕਤ ਆਇਆ ਉਦੋਂ ਸਭ ਕੁਝ ਠੀਕ ਹੋ ਜਾਊਗਾ। ਪਰ ਮੈਂ ਤਾਂ ਜੋਤਸ਼ੀ ਤੋਂ ਇਹ ਪੁੱਛਣ ਜਾਂਦੀ ਸੀ ਨਾ ਕਿ ਕਦੋਂ ਹੋਏਗਾ, ਹੋ ਜਵੇ, ਤੂੰ ਦੱਸ ਹੋ ਜਵੇ, ਇਹ ਕੰਮ ਮੇਰਾ ਹੋ ਜਵੇ। ਆਮ ਤੌਰ ਤੇ ਆਪਾਂ ਜੋਤਸ਼ੀ ਕੋਲੇ ਪੁੱਛਣ ਜਾਂਦੇ ਆ ਕਿ ਸਾਡਾ ਜੀ ਕੰਮ ਕਰ ਦੋ, ਹਨਾ।
ਹੂੰ
ਤਾਂ ਮੈਂ ਉਹਨੂੰ ਕਿਹਾ ਸਾਡਾ ਬਾਹਰ ਦਾ ਬਣ ਜਵੇ, ਬਸ ਤੂੰ ਐਂ ਕਰ ਦੇ ਕੁਛ। ਤੇ ਉਹਨੇ ਕਹਿਣਾ ਬਣ ਜੂਗਾ, ਬਸ ਬਣ ਜੂਗਾ। ਚਲੋ ਬਣਿਆ ਤੇ ਹੈ ਨਹੀਂ, ਪਰ ਉਹਨੇ ਮੈਨੂੰ ਇੱਕ ਗੱਲ ਜਿਹੜੀ ਬਹੁਤ ਸਟਰੋਂਗਲੀ ਕਹੀ ਕਿ ਜਦੋਂ ਤੇਰੇ ਬੇਟਾ ਹੋਇਆ ਜਾਂ ਦੋ ਹਜ਼ਾਰ ਛੇ ਤੋਂ ਬਾਅਦ ਤੇਰੇ ਵਧੀਆ ਹੋ ਜਾਊਗਾ ਸਾਰਾ ਕੁਝ, ਘਰ ਬਣੂ, ਮਕਾਨ ਬਣੂ, ਆਹ ਬਣੂ, ਉਹ ਬਣੂ। ਤਾਂ ਚਲੋ ਉਹ ਚੀਜ਼ਾਂ ਹੋਈਆਂ। ਮੈਂ ਉਹਦੇ ਕੋਲ ਗਈ ਤੇ ਮੈਂ ਕਿਹਾ ਵੀ ਕੁਛ ਨਹੀਂ ਹੋਇਆ ਤੇ ਤੂੰ ਆਹ ਤੇ ਜ਼ਰੂਰ ਹੋ ਗਿਆ। ਤੇ ਉਹਨੇ ਮੈਨੂੰ ਦੱਸਿਆ ਕਿ ਇਹ astrology ਕਰਕੇ ਹੋਇਆ, ਆਹ ਗ੍ਰਹਿ ਦੀ ਦਸ਼ਾ ਚੱਲੀ, ਇਸ ਕਰਕੇ ਆਹ ਹੋਇਆ। ਮੈਂ ਉਹਨੂੰ ਦੱਸਿਆ ਵੀ ਅੱਛਾ ਇਹਦੇ ਕਰਕੇ ਹੋਇਆ। ਉਹ ਕਹਿੰਦਾ ਹਾਂ। ਮੈਂ ਕਿਹਾ ਇਹ ਕੀ ਕਰਦੇ ਆ? ਕਹਿੰਦਾ ਇਹੀ ਸਾਰਾ ਕੁਝ ਕਰਦੇ ਆ। ਮੈਂ ਕਿਹਾ ਜੇ ਇਹ ਕਰਦੇ ਆ ਤਾਂ ਫਿਰ ਇਹਨਾਂ ਨੂੰ ਫੜਦੇ ਆ। ਤੇ ਫਿਰ ਉਹੀ ਕੰਪਿਊਟਰ ਵਾਲਾ ਦਿਮਾਗ, ਕਿਉਂਕਿ ਇੰਜੀਨੀਅਰਿੰਗ ਕੰਪਿਊਟਰ ਦੀ ਕੀਤੀ ਹੋਈ ਸੀ, ਬਸ ਮੈਂ ਜਿਉਂ ਕਿਤਾਬਾਂ ਪੜ੍ਹੀਆਂ ਜੀ, ਜਿਉਂ ਪੜ੍ਹੀਆਂ, ਸਭ ਦੇ ਟੇਵੇ ਲੈ ਕੇ ਬਹਿ ਜਾਣਾ, ਬਸ ਇਹੀ ਦੇਖੀ ਜਾਣਾ, ਆਹ ਗ੍ਰਹਿ ਆਹ ਕਰਦਾ, ਅੱਛਾ ਇੱਥੇ ਬੈਠਾ ਹੋਵੇ ਆਹ ਕਰਦਾ, ਤਾਂ ਇਹਦੇ ਨਾਲ ਆਹ ਹੋਇਆ।
ਹੂੰ
ਬਸ ਉਹ ਕੋਖੀ ਦਿਮਾਗ ਵਾਂਗੂ ਨਾ ਫਿਰ ਮੈਂ ਮਤਲਬ ਮੰਨ ਲਓ ਕਿ astrology ਦੇ ਵਿੱਚ ਹੀ ਵੜ ਗਈ, ਜਿਹਨੂੰ ਆਪਾਂ ਕਹਿੰਦੇ ਆ ਪੜ੍ਹੀ। ਪਰ ਬੜਾ ਮੈਨੂੰ ਹੈਰਾਨੀ ਹੋਈ ਕਿ ਸੱਚੀ ਸਟਾਰ ਵਰਕ ਕਰਦੇ ਆ, ਔਰ ਇਹ ਪ੍ਰੈਕਟੀਕਲੀ ਤੌਰ ਤੇ ਕਰਦੇ ਆ, ਔਰ ਬਹੁਤ ਸਟਰੋਂਗਲੀ ਕਰਦੇ ਆ। ਹਰ ਚੀਜ਼ ਵਕਤ ਤੋਂ ਪਹਿਲਾਂ ਤੇ ਕਿਸਮਤ ਜ਼ਿਆਦਾ ਮਿਲਦੀ ਨਹੀਂ ਹੈ, ਤੇ ਜਦੋਂ ਵਕਤ ਆਉਣਾ ਨਾ ਉਦੋਂ ਕੋਈ ਖੋ ਹੀ ਨਹੀਂ ਸਕਦਾ। ਤੇ ਵਕਤ ਦਾ ਇੰਤਜ਼ਾਰ ਸਾਡੇ ਕੋਲ ਹੁੰਦਾ ਕੋਈ ਨਹੀਂ, ਜਿਸ ਕਰਕੇ ਅਸੀਂ ਪਰੇਸ਼ਾਨ ਰਹਿੰਦੇ।
ਜੇ ਇਹ ਸੱਚ ਹੈ ਤਾਂ ਫਿਰ ਗੁਰੂ ਸਾਹਿਬਾਨਾਂ ਨੇ ਕਿਉਂ ਇਹਨੂੰ ਅਪਣਾਇਆ ਨਹੀਂ?
ਨਹੀਂ, ਇਹ ਨਹੀਂ ਕਹਿ ਸਕਦੇ ਆਪਾਂ ਗੁਰੂ ਸਾਹਿਬਾਨ ਨੇ ਅਪਣਾਇਆ ਨਹੀਂ ਹੈ। ਠੀਕ ਹੈ, ਆਪਣਾ ਇੱਕ ਅਲੱਗ ਆਪਣੀ ਸੋਚ ਬਣਦੀ ਹੈ, ਆਪਣਾ ਇੱਕ ਧਰਮ ਨੂੰ ਪ੍ਰੈਫਰ ਦਿੰਦੇ ਆ, ਦੇਣਾ ਚਾਹੀਦਾ। ਪਰ ਕਰਮ ਜਿਹੜਾ ਹੈ ਨਾ ਸਾਡਾ, ਕਰਮ ਪ੍ਰਧਾਨ ਹੁੰਦਾ ਏ, ਕਰਮ ਨਾਲ ਹੀ ਸਾਡਾ ਧਰਮ ਜੁੜ ਜਾਂਦਾ।
ਹੂੰ
ਜਿੱਦਾਂ ਦੀ ਸਾਡੀ ਨੀਅਤ ਉਦਾਂ ਦੇ ਸਾਡੇ ਕਰਮ। ਹੁਣ ਦੇਖੋ ਤੁਸੀਂ, ਮੈਂ ਤੁਹਾਨੂੰ ਹੁਣ ਦੱਸਦੀ ਹਾਂ, ਆਪਾਂ ਇਸ ਧਰਮ 'ਚ ਆ, ਬਾਬੇ ਨਾਨਕ ਨੂੰ ਕਿਹਾ ਸੀ ਜਿਹੜੇ ਪੰਡਤ ਨੂੰ ਉਹਨਾਂ ਨੇ ਬੁਲਾਇਆ ਸੀ ਤੇ ਵੀ ਇਹ ਬਾਬਾ ਨਾਨਕ ਜਿਹੜਾ ਇਹ ਪੈਦਾ ਹੋਏ ਬੱਚਾ ਸੀ ਜਦੋਂ, ਤਾਂ ਉਹ ਪੰਡਤ ਨੇ ਕਿਹਾ, ਸ਼ਾਇਦ ਉਹਨਾਂ ਦਾ ਨਾਮ ਦਿਆਲ ਸਿੰਘ, ਦਿਆਲ ਸੀ ਕੋਈ ਪੰਡਤ ਹੈ ਨਾ, ਉਹਨਾਂ ਨੇ ਕਿਹਾ ਵੀ ਇਹ ਤਾਂ ਰੱਬੀ ਨੂਰ ਹੈ। ਉਹਨੂੰ ਕਿਵੇਂ ਪਤਾ ਲੱਗਿਆ ਰੱਬੀ ਨੂਰ? ਕੁਛ ਤਾਂ ਦੇਖਿਆ, ਕੋਈ ਰੱਬ ਥੋੜਾ ਸੀ ਉਹ ਪੰਡਤ, ਕੁਛ ਤਾਂ ਦੇਖਿਆ ਹੀ ਹੋਇਆ ਉਹਨੇ। ਤਾਂ ਇਹਦਾ ਮਤਲਬ ਇਹ ਚੀਜ਼ ਤਾਂ ਹੈ ਨਾ।
ਹੂੰ
ਜੇ ਬਾਬੇ ਨਾਨਕ ਨੇ ਬੜੇ ਤਰਕ ਨਾਲ ਤੇ ਬੜੇ ਲੌਜੀਕ ਨਾਲ ਆਪਣੇ ਬਾਬਾ ਜੀ ਨੇ ਜਵਾਬ ਦਿੱਤਾ ਸੀ ਕਿ ਮੈਂ ਜਨੇਊ ਪਾਉਣਾ ਨਹੀਂ ਹੈ, ਮੈਨੂੰ ਇਹਦਾ ਤਰਕ ਤੇ ਲੌਜੀਕ ਦੱਸੋ। ਇਹੀ ਤਾਂ ਕਰਕੇ ਮਨਾ ਕੀਤਾ ਸੀ। ਜਦੋਂ ਅਸੀਂ ਤਰਕ ਤੇ ਲੌਜੀਕ ਦੱਸਦੇ ਹਾਂ ਤਾਂ ਉਹ ਸਾਇੰਸ ਬਣਦੀ ਆ। ਉਹਦੇ ਕੋਲ ਹੈ ਨਹੀਂ ਸੀ ਉਹਦਾ ਜਵਾਬ। ਤਾਂ ਠੀਕ ਆ, ਧਾਗੇ ਪਾਉਣ ਨਾਲ, ਤਵੀਤ ਪਾਉਣ ਨਾਲ, ਚੀਜ਼ਾਂ ਪਾਉਣ ਨਾਲ ਥੋੜਾ ਕੁਝ ਹੋਣਾ। ਤੇ ਅਸੀਂ ਕੀ ਕਰਦੇ ਹਾਂ, ਅਸੀਂ ਆਪਣੇ ਧਰਮ ਨੂੰ ਪ੍ਰੈਫਰ ਦਿੰਦੇ ਹਾਂ, ਦੇਣਾ ਚਾਹੀਦਾ, ਮੰਨਣਾ ਚਾਹੀਦਾ, ਪਰ ਨਾਲ ਕਰਮ ਹੈ, ਨੀਅਤ ਹੈ, ਪਰਵਰਿਸ਼ ਹੈ, ਸੋਚ ਹੈ। ਜੇ ਸਾਡੀ ਸੋਚ ਸਹੀ ਨਹੀਂ ਹੈ, ਸਾਡੇ ਸਟਾਰ ਹੀ ਸਾਡੀ ਸੋਚ ਬਣਾਉਂਦੇ ਆ। ਇੱਕ ਪਰਿਵਾਰ ਦੇ ਵਿੱਚ ਚਾਰ ਜੀ ਨੇ, ਇੱਕ ਇੱਕ ਮਾਂ ਨੇ ਚਾਰ ਬੱਚੇ ਪੈਦਾ ਕੀਤੇ ਆ, ਚਾਰਾਂ ਦੀ ਸੋਚ ਹੀ ਇੱਕ ਨਹੀਂ।
ਹੂੰ
ਕਿਉਂ ਨਹੀਂ ਗੀ ਫਿਰ? ਪਰਿਵਾਰ ਵੀ ਇੱਕੋ ਹੀ ਹੈ, ਪਰਵਰਿਸ਼ ਵੀ ਉਦਾਂ ਹੀ ਹੋ ਰਹੀ ਹੈ, ਸਿੱਖਿਆ ਵੀ ਉਦਾਂ ਹੀ ਦਿੱਤੀ ਗਈ ਹੈ। ਇੱਕ ਬਹੁਤ ਅੱਪ ਚਲਾ ਗਿਆ, ਇੱਕ ਵਿਚਾਰਾ ਉੱਥੇ ਹੀ ਬੈਠਾ।
ਕਿਉਂ?
ਸਟਾਰ ਨੇ ਬਈ, ਕਿਸਮਤ ਹੈ ਬਈ ਉਹਦੀ, ਉਹਦੇ ਕਰਮ ਨੇ, ਉਹਦਾ ਵਕਤ ਹੈ। ਵੀ ਦੇਖੋ, ਕਰਮ ਨੇ ਤੁਹਾਨੂੰ ਜਨਮ ਦੇ ਦਿੱਤਾ। ਆਪਾਂ ਪਿਛਲੇ ਜਨਮ ਦੀ ਗੱਲ ਕਰਦੇ ਹਾਂ, ਹਨਾ?
ਹੂੰ
ਜਨਮ ਦਿੱਤਾ ਇੱਕ ਪਰਿਵਾਰ 'ਚ, ਪਰ ਕਿਸਮਤ ਅਲੱਗ-ਅਲੱਗ ਦਿੱਤੀ। ਤੇ ਇੱਕ ਤਰੱਕੀਆਂ 'ਚ ਬੈਠਾ, ਸਭ ਤੋਂ ਸੁਖੀ ਹੈ, ਪਰਿਵਾਰ ਵੀ ਹੈ, ਦੂਜਾ ਵਿਚਾਰਾ ਆਰਾਮ ਨਾਲ। ਦੋ ਦੁਕਾਨਾਂ ਬਣੀਆਂ ਹੋਈਆਂ, ਮੰਨ ਲਓ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦਿੰਨੀ ਆ, ਦੋ ਭਾਈਆਂ ਦੀਆਂ ਦੋ ਦੁਕਾਨਾਂ ਨੇ, ਬਾਪ ਇੱਕ ਹੈ, ਮਾਂ ਇੱਕ ਹੈ, ਇੱਕ 'ਚ ਰਸ਼ ਪਿਆ, ਦੂਜੇ 'ਚ ਕੋਈ ਜਾਂਦਾ ਕਿਉਂ ਨਹੀਂ? ਇਹ ਕੀ ਹੈ?
ਫਿਰ ਉਹ ਮਿਹਨਤ ਹੈ ਕਿ ਕਿਸਮਤ ਹੈ?
ਉਹ ਸਟਾਰ ਨੇ ਜੀ ਤੁਹਾਡੇ, ਉਹ ਕਿਸਮਤ ਹੈ ਤੁਹਾਡੀ, ਉਹ ਵਕਤ ਹੈ ਤੁਹਾਡਾ। ਜਦੋਂ ਹੋ ਸਕਦਾ ਦੂਜੇ ਦਾ ਚੱਲੇ ਤੇ ਉਧਰ ਵੀ ਕੱਖ ਨਾ ਰਵੇ, ਇਹ ਵੀ ਕੋਈ ਪੱਕਾ ਨਹੀਂਗਾ। ਪਰ ਗੱਲ ਵਕਤ ਚੱਲਣ ਦੀ ਹੈ, ਗੱਲ ਸਟਾਰ ਚੱਲਣ ਦੀ ਹੈ। ਕਈ ਵਾਰੀ ਕੀ ਹੁੰਦਾ, ਮੈਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਕਈਆਂ ਦੇ ਟੇਵੇ ਦੇਖੇ ਆ। ਹੁਣ ਇੱਕ ਕੋਈ ਆਇਆ ਤੇ ਉਹਦੇ ਉਹਦਾ ਸ਼ੁੱਕਰ ਉੱਚਦਾ, ਉਹ ਕਹਿੰਦਾ ਮੈਨੂੰ ਕਈ ਪੰਡਤਾਂ ਨੇ ਕਿਹਾ ਤੇਰਾ ਸ਼ੁੱਕਰ ਉੱਚਦਾ। ਹੁਣ ਉਹਦੀ ਸ਼ੁੱਕਰ ਦੀ ਦਸ਼ਾ ਚੱਲਣੀ ਆ ਜੀ ਜਦੋਂ ਉਹਨੇ ਤਰੇਹਠ ਸਾਲ ਦਾ ਹੋਣਾ, ਤਾਂ ਉਹਨੇ ਉਦੋਂ ਤਰੇਹਠ ਸਾਲ ਦੇ ਹੋ ਕੇ ਦੱਸੋ ਸ਼ੁੱਕਰ ਦਾ ਕੀ ਕਰਨਾ? ਪੰਡਤਾਂ ਨੇ ਕੀ ਕਿਹਾ, ਤੂੰ ਬੜੇ ਭਾਗ ਵਾਲਾ, ਤੇਰਾ ਸ਼ੁੱਕਰ ਉੱਚਦਾ। ਉੱਚਦਾ ਸ਼ੁੱਕਰ ਕੀ ਕਰੂਗਾ? ਜਦੋਂ ਉਹਦੀ ਦਸ਼ਾ ਚੱਲੂ ਉਦੋਂ ਹੀ ਕੰਮ ਕਰੂ। ਗੱਲ ਲੌਜੀਕ ਦੀ ਹੈ। ਫਿਰ ਉਹੀ ਗੱਲ ਮੈਂ ਕਹਿੰਦੀ ਆ ਕਿ ਜਿੱਥੇ ਤਰਕ ਹੈ ਉੱਥੇ ਸਹੀ ਹਿਸਾਬ ਨਾਲ ਕੀਤਾ ਗਿਆ ਹਿਸਾਬ ਕਿਤਾਬ। ਦੁਨਿਆਵੀ ਚੀਜ਼ਾਂ ਨੇ ਜੀ ਇਹ, ਦੁਨਿਆਵੀ ਦਾਵਾ ਹੈ, ਦੈਵੀ ਕੁਛ ਨਹੀਂ ਹੈ, ਇਹ 'ਚ ਸ਼ਕਤੀ ਕੁਛ ਨਹੀਂ ਹੈ।
ਹੂੰ ਨਹੀਂ ਹੈ।
ਜੋਤਿਸ਼ ਨਾ ਸ਼ਕਤੀ ਕੀ ਕੀ ਕਰ ਸਕਦੇ ਹੋ ਤੁਸੀਂ? ਆਪਣਾ ਨਹੀਂ ਬਦਲ ਸਕਦੇ, ਦੂਜੇ ਦਾ ਕੀ ਬਦਲੋਗੇ? ਆਪ ਜੋ ਪ੍ਰਕਿਰਤੀ ਹੈ, ਜੋ ਕੁਦਰਤ ਹੈ, ਜੋ ਪਾਵਰ ਕੁਦਰਤ 'ਚ ਹੈ, ਹਨਾ, ਆਪਾਂ ਉਹਦੇ ਅੰਦਰ ਜਨਮ ਲਿਆ ਇਸ ਧਰਤੀ ਤੇ, ਤੇ ਅਸੀਂ ਉਹਦੇ ਅੰਦਰ ਹੀ ਰਹਿ ਸਕਦੇ ਹਾਂ।
ਤੁਸੀਂ ਫਿਊਚਰ ਦੱਸ ਸਕਦੇ ਹੋ ਬੰਦਿਆਂ ਦੇ? ਜਿਹੜਾ ਜੋਤਸ਼ੀ ਹੁੰਦਾ ਉਹ ਉਹਨੂੰ ਦੱਸ ਸਕਦਾ ਕਿ ਕੀ ਵਾਪਰੂਗਾ ਤੇਰੇ ਨਾਲ?
ਫਿਊਚਰ ਕੋਈ ਵੀ ਨਹੀਂ ਦੱਸ ਸਕਦਾ, ਫਿਊਚਰ ਆਪਣਾ ਨਹੀਂ ਕਿਸੇ ਨੂੰ ਪਤਾ, ਦੂਜੇ ਨੂੰ ਕੀ ਦੱਸੂ? ਵਕਤ ਦੱਸ ਸਕਦਾ ਤੁਹਾਡੇ ਤੇ ਕਿੱਦਾਂ ਦਾ ਚੱਲਦਾ, ਵਕਤ ਕਿੱਦਾਂ ਦਾ ਹੈ, ਕੀ ਕਰਨਾ ਹੈ, ਕਿੱਥੇ ਸੰਭਲਣਾ ਹੈ, ਕਿੱਥੇ ਭੱਜਣਾ ਹੈ, ਕਿੱਥੇ ਦੌੜਨਾ ਹੈ, ਕਿੱਥੇ ਠਹਿਰਨਾ ਹੈ, ਆਹ ਚੀਜ਼ ਜੋਤਸ਼ੀ ਦੱਸ ਸਕਦਾ। ਹੁਣ ਕਿਸੇ ਨੂੰ ਦੱਸਿਆ ਭਾਈ, ਅਗਲਾ ਕਹਿੰਦਾ ਬੜੀਆਂ ਪਰੇਸ਼ਾਨੀਆਂ, ਉਹਨੂੰ ਕਹਿੰਦਾ ਤਿੰਨ ਮਹੀਨੇ ਵੇਟ ਕਰ ਲੈ, ਕੱਖ ਨਾ ਕਰੀ, ਨਹੀਂ ਤੇ ਪਰੇਸ਼ਾਨ ਹੋ ਜਾਏਗਾ। ਤਿੰਨ ਸਾਲ ਵੇਟ ਕਰ ਲੈ, ਆਹ ਗ੍ਰਹਿ ਦੀ ਦਸ਼ਾ ਚੱਲਣੀ ਆ ਤੇ ਜਦੋਂ ਨਿਕਲ ਗਿਆ ਤੇ ਠੀਕ ਹੋ ਜਾਊਗਾ।
ਹੂੰ
ਤੇ ਜੇ ਤੁਸੀਂ ਕਹੋ ਭਾਈ ਮੈਂ ਤੇ ਤੇਰਾ ਵਕਤ ਬਦਲ ਦੂੰ, ਲੈ ਵਕਤ ਬਦਲਦਾ ਤੇ ਆਪਣੀ ਹਾਲਾਤ ਇਦਾਂ ਦੇ ਥੋੜਾ ਹੁੰਦੇ, ਫਿਰ ਤੇ ਦੁਨੀਆ ਦਾ ਹੀ ਵਕਤ ਬਦਲ ਦਿੰਦੇ ਜੋਤਸ਼ੀ। ਐ ਨਹੀਂ ਜੇ ਕਿਵੇਂ ਬਦਲੂਗਾ ਤੁਸੀਂ ਸੋਚੋ,
ਨਹੀਂ ਬਦਲ ਸਕਦਾ ਕੋਈ ਜੋਤਸ਼ੀ, ਕਿਸੇ ਦਾ ਵਕਤ ਨਹੀਂ ਬਦਲ ਸਕਦਾ।
ਕਿਵੇਂ ਬਦਲੂਗਾ ਤੁਸੀਂ ਦੱਸੋ?
ਪ੍ਰੈਡਿਕਟ ਕਰ ਸਕਦਾ, ਪ੍ਰੈਡਿਕਸ਼ਨ ਹੋ ਸਕਦੀ ਹੈ,
ਪ੍ਰੈਡਿਕਸ਼ਨ ਹੋ ਸਕਦੀ ਹੈ, ਸਟਾਰਸ ਦੀ ਪ੍ਰੈਡਿਕਸ਼ਨ ਹੋ ਸਕਦੀ ਹੈ, ਕਿਹੜਾ ਗ੍ਰਹਿ ਕਿੱਥੇ ਬੈਠਾ, ਇਹ ਕੰਮ ਕਰੂਗਾ ਹੀ ਕਰੂਗਾ। ਜਿਵੇਂ
ਨੁਕਸਾਨ ਹੋ ਸਕਦਾ ਹੈ, ਐਕਸੀਡੈਂਟ ਹੋ ਸਕਦਾ ਹੈ, ਇਹ ਪ੍ਰੈਡਿਕਟ ਕੀਤਾ ਪ੍ਰੈਡਿਕਟ ਕੀਤਾ ਜਾ ਸਕਦਾ।
ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ ਪ੍ਰੈਡਿਕਸ਼ਨ ਹੁੰਦੀ ਹੈ। ਮੇਰੇ ਕੋਲ ਕਈ ਲੋਕ ਆਉਂਦੇ ਆ, ਜਿੱਦਾਂ ਮੈਂ ਨਾ ਜ਼ਿਆਦਾ ਇੰਸਟਰਕਸ਼ਨ ਦੱਸਦੀ ਆ।
ਪ੍ਰੈਡਿਕਸ਼ਨ ਹੈ ਕਿ ਪੋਸੀਬਿਲਿਟੀ ਹੈ? ਇੱਕ ਤਾਂ ਹੈ ਕਿ ਹੋਣਾ ਹੀ ਹੋਣਾ ਹੈ, ਇੱਕ ਹੈ ਕਿ ਪੋਸੀਬਿਲਿਟੀ ਹੈ ਕਿ ਹੋ ਸਕਦਾ ਹੈ।
ਨਹੀਂ ਨਹੀਂ, ਐ ਨਹੀਂ ਹੁੰਦਾ। ਤੁਸੀਂ ਹੁਣ ਮੇਰੀ ਗੱਲ ਧਿਆਨ ਨਾਲ ਸੁਣਿਓ। ਕੀ ਹੋਇਆ, ਇੱਕ ਗ੍ਰਹਿ ਦੀ ਦਸ਼ਾ ਚੱਲੀ, ਹੁਣ ਉਹਦੇ ਅਸੂਲ ਨੇ ਜੀ, ਉਹਦੇ ਰੂਲ ਨੇ। ਮੰਨ ਲਓ ਸੂਰਜ ਹੈ, ਹੁਣ ਸੂਰਜ ਸਵੇਰੇ ਚੜ੍ਹਿਆ, ਠੰਡਾ ਸੀ, ਉਸ ਤੋਂ ਬਾਅਦ ਤਪਿਆ, ਉਸ ਤੋਂ ਬਾਅਦ ਆਰਾਮ ਨਾਲ ਛੁਪ ਗਿਆ, ਹਨਾ? ਇਸੇ ਤਰ੍ਹਾਂ ਜਦੋਂ ਗ੍ਰਹਿ ਦੀ ਦਸ਼ਾ ਚੱਲੀ, ਤੁਸੀਂ ਉਹਦੀਆਂ ਇੰਸਟਰਕਸ਼ਨ ਫੋਲੋ ਕਰ ਲਈਆਂ। ਜਿਵੇਂ ਹੁਣ ਮੈਂ ਤੁਹਾਨੂੰ ਚਲੋ ਇੱਕ ਐਗਜ਼ਾਮਪਲ ਹੀ ਦੇ ਦਿੰਨੀ ਆ। ਮੰਨ ਲਓ ਕਿਸੇ ਦੇ ਮੰਗਲ ਛੇ ਆਇਆ ਵਰਸ਼ ਕੁੰਡਲੀ 'ਚ, ਤਾਂ ਉਹਨੂੰ ਕਿਹਾ ਜਾਂਦਾ ਬਾਈ ਇਸ ਸਾਲ ਮਿੱਠਾ ਨਾ ਦਈਂ, ਇਸ ਸਾਲ ਸੈਲੀਬ੍ਰੇਸ਼ਨ ਨਾ ਕਰੀਂ। ਤਾਂ ਕਈ ਲੋਕ ਦੁਬਾਰਾ ਪੁੱਛਦੇ ਆ, ਲੈ ਹੁਣ ਇਦਾਂ ਕਿਵੇਂ ਜੀ ਡੱਬਾ ਆ ਗਿਆ, ਕੀ ਕਰਾਂਗੇ ਫਿਰ, ਉੱਥੇ ਚੜਾਉਂਦੇ ਆ। ਮੈਂ ਕਹਿੰਦੀ ਆ ਕਰਕੇ ਵੇਖ ਲਓ, ਕਰ ਲਓ ਫਿਰ, ਚੜਾ ਲਓ ਫਿਰ, ਨਾਲ ਹੀ ਸਵਾਦ ਆਉਂਦੇ ਆ ਫਿਰ। ਜੱਟਾਂ ਵਾਲੀ ਗੱਲ ਹੈ ਸਿੱਧੀ, ਜਦੋਂ ਅਸੀਂ ਗ੍ਰਹਿਾਂ ਦੇ ਖਿਲਾਫ ਜਾਂਦੇ ਆ ਸਾਨੂੰ ਨਾਲ ਹੀ ਰਿਜ਼ਲਟ ਮਿਲਦੇ ਆ। ਫੇਰ ਨਾ ਤੇ ਉਹ ਤੁਹਾਡੇ ਮਾਮੇ ਦਾ ਮੁੰਡਾ ਹੈ ਕੋਈ ਗ੍ਰਹਿ, ਨਾ ਤੁਹਾਡਾ ਪੰਡਤਾਂ ਨੇ ਉਹ ਖਰੀਦ ਕੇ ਰੱਖੇ ਆ, ਤੇ ਨਾ ਹੀ ਉਹਦੇ ਲਈ ਕੁਝ ਕਰ ਸਕਦੇ ਆ। ਇੰਸਟਰਕਸ਼ਨ ਫੋਲੋ ਕਰ ਲਓ, ਗ੍ਰਹਿ ਨੂੰ ਸਮਝ ਲਓ। ਜਦੋਂ ਤੁਸੀਂ ਗ੍ਰਹਿ ਦੀ ਇੰਸਟਰਕਸ਼ਨ ਫੋਲੋ ਕਰ ਲਈਆਂ, ਲੈ ਉਹ ਕਦੇ ਨੁਕਸਾਨ ਨਹੀਂ ਕਰਦੇ। ਉਹ ਕਿਤੇ ਵਿਚਾਰੇ ਸਾਡੇ ਦੁਸ਼ਮਣ। ਮੰਗਲ ਦਾ ਸੁਭਾਅ ਹੈ, ਸ਼ਨੀ ਦਾ ਸੁਭਾਅ ਹੈ, ਆਪਣੇ ਆਪਣੇ ਸੁਭਾਅ ਨੇ। ਹੁਣ ਸ਼ਨੀ ਕੀ ਹੈ? ਸੱਪ ਹੈ, ਜੱਜ ਹੈ। ਤੁਸੀਂ ਕਿਸੇ ਮਜ਼ਦੂਰ ਦਾ ਪੈਸਾ ਰੱਖੋ, ਤੁਸੀਂ ਕਿਸੇ ਨਾਲ ਧੋਖਾ ਕਰੋ, ਤੁਸੀਂ ਆਪਣੇ ਘਰ ਦੇ ਨੌਕਰ ਦੀ ਪੇ ਦੱਬ ਲਓ, ਲੈ ਸ਼ਨੀ ਨਾਲ ਹੀ ਸਿਆਪਾ ਕਰ ਦੂ ਤੁਹਾਡਾ। ਇੰਸਟਰਕਸ਼ਨ ਫੋਲੋ ਰੱਖੋ ਨਾਲ ਹੀ।
ਤੁਰੰਤ।
ਮੈਂ ਕਹਿੰਦੀ ਆ ਤੁਸੀਂ ਕਰਕੇ ਦੇਖੋ। ਮੈਂ ਤੇ ਮੈਨੂੰ ਤੇ ਜੇ ਕੋਈ ਨਾ, ਮੈਂ ਤੁਹਾਨੂੰ ਕਲੀਅਰ ਦੱਸਾਂ, ਮੇਰੇ ਕੋਲ ਲੋਕ ਆਉਂਦੇ ਆ, ਮੈਂ ਉਹਨਾਂ ਨੂੰ ਇਹੀ ਕਹਿੰਦੀ ਆ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਪਹਿਲਾਂ ਇੰਸਟਰਕਸ਼ਨ ਧਿਆਨ ਨਾਲ ਸੁਣ ਲਓ, ਪਾ ਭਾਵੇਂ ਬਾਅਦ ਚ ਹੀ ਕਰ ਲਿਓ। ਤੇ ਅਗਲਾ ਕਹਿੰਦੇ ਲੈ ਤੇ ਹੋ ਜਾਂਦਾ। ਮੈਂ ਕਿਹਾ ਫਿਰ ਤੁਹਾਨੂੰ ਪਤਾ ਨਾਲ ਹੀ ਚੱਲ ਜਾਣਾ ਤੇ ਲੱਗਦਾ ਪਤਾ ਕਈਆਂ। ਤੇ ਜਦੋਂ ਕੋਈ ਆਉਂਦੇ ਆ, ਮੈਂ ਸਭ ਤੋਂ ਪਹਿਲਾਂ ਪਤਾ ਕੀ ਕੁਐਸਚਨ ਪੁੱਛਦੀ ਆ, ਕਿਸੇ ਤੋਂ ਵੀ ਪਤਾ ਕਰ ਲਿਓ ਤੁਸੀਂ। ਤਾਂ ਮੈਂ ਪੁੱਛਦੀ ਹਾਂ, ਹਾਂਜੀ ਤੁਸੀਂ ਪਹਿਲਾਂ ਆਏ ਸੀ? ਹਾਂਜੀ ਆਏ ਸੀ। ਕੀ ਨੁਕਸਾਨ ਹੋਇਆ? ਜੇ ਕੋਈ ਕਹਿੰਦਾ ਮੇਰਾ ਨੁਕਸਾਨ ਹੋਇਆ, ਮੈਂ ਉਹਦੀ ਜਨਮ ਤਰੀਕ ਪੁੱਛ ਕੇ ਦੇ ਦਿੰਦੀ ਹਾਂ, ਤੁਸੀਂ ਆਹ ਕੀਤਾ ਸੀ, ਅਗਲਾ ਮੰਨਦਾ। ਮੈਂ ਕਹਿੰਦਾ ਹੁਣ ਨਹੀਂ ਹੁੰਦਾ, ਅੱਗੇ ਤੋਂ ਨਾ ਕਰਿਓ, ਨਹੀਂ ਤਾਂ ਇੱਥੇ ਆਉਣ ਦੀ ਕੋਈ ਲੋੜ ਨਹੀਂ।